ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਇਹ ਜੋ ਵੀਡੀਓ ਬਣਾਉਣ ਦਾ ਮੇਨ ਕਾਰਨ ਸੀ, ਇਹ ਵੀਡੀਓ ਜੋ ਪਿਛਲੀ ਤਿੰਨ ਤਰੀਕ ਨੂੰ ਇੱਕ ਕਾਲੇ ਪਾਣੀ ਦਾ ਮੋਰਚਾ ਲੱਗਿਆ ਉਸ ਦੇ ਰਿਲੇਟਡ ਹੈ। ਅਸੀਂ ਨਾ ਤਾਂ ਪ੍ਰਵਾਸੀਆਂ ਦੇ ਵਿਰੋਧ ਕਰਦੇ ਹਾਂ, ਨਾ ਹੀ ਅਸੀਂ ਉਹਨਾਂ ਨਾਲ ਕੋਈ ਨਫ਼ਰਤ ਕਰਦੇ ਹਾਂ। ਪਰ ਹੁਣ ਜਿੱਥੇ ਮੇਨ ਮੁੱਦਾ ਇਹ ਆ ਕਿ ਜੋ ਕਾਲੇ ਪਾਣੀ ਦਾ ਮੋਰਚਾ ਲੱਗਿਆ, ਪਾਣੀ ਹਰ ਇੱਕ ਦੇ ਅੰਦਰ ਜਾਂਦਾ ਹੈ, ਪਾਣੀ ਹਰ ਇੱਕ ਇਨਸਾਨ ਪੀਂਦਾ, ਉਹ ਚਾਹੇ ਪ੍ਰਵਾਸੀ ਨੇ, ਚਾਹੇ ਪੰਜਾਬੀ ਨੇ, ਚਾਹੇ ਸਾਡੇ ਪੁਲਿਸ ਮੁਲਾਜ਼ਮ ਵੀਰ ਨੇ, ਚਾਹੇ ਸਾਨੂੰ ਨਫ਼ਰਤ ਕਰਨ ਵਾਲੇ ਨੇ, ਚਾਹੇ ਸਾਨੂੰ ਪਿਆਰ ਕਰਨ ਵਾਲੇ ਨੇ, ਪਾਣੀ ਹਰ ਇੱਕ ਬੰਦਾ ਪੀਂਦਾ, ਹਰ ਇੱਕ ਬੰਦੇ ਨੂੰ ਪਾਣੀ ਦੀ ਜ਼ਰੂਰਤ ਹੈ। ਅਗਰ ਉਹੀ ਪਾਣੀ ਤੁਹਾਡੇ ਲਈ ਬਿਮਾਰੀਆਂ ਖੜ੍ਹੀਆਂ ਕਰਨ ਲੱਗ ਜਾਵੇ, ਉਹੀ ਪਾਣੀ ਤੁਹਾਨੂੰ ਬਿਮਾਰੀਆਂ ਲਾਉਣ ਲੱਗ ਜਾਵੇ, ਉਹੀ ਪਾਣੀ ਨਾਲ ਤੁਹਾਡੀਆਂ ਕਿਡਨੀਆਂ ਫੇਲ ਹੋਣ ਲੱਗ ਜਾਣ, ਉਹੀ ਪਾਣੀ ਤੁਹਾਨੂੰ ਕਾਲਾ ਪੀਲੀਆ ਕਰ ਦੇਵੇ ਜਾਂ ਜੰਮਦੇ ਜਵਾਕਾਂ ਦੀ ਕਿਡਨੀਆਂ ਖਰਾਬ ਕਰ ਦੇਵੇ ਜਾਂ ਜੰਮਦੇ ਜਵਾਕਾਂ ਦੀ ਡਾਇਲਿਸਿਸ ਹੋਣ ਲੱਗ ਜਾਵੇ, ਤਾਂ ਫਿਰ ਤੁਸੀਂ ਉਸ ਪਾਣੀ ਦੇ ਖਿਲਾਫ ਜ਼ਰੂਰ ਇੱਕ ਆਵਾਜ਼ ਬੁਲੰਦ ਕਰੋਗੇ, ਇੱਕ ਮੋਰਚਾ ਜ਼ਰੂਰ ਵਿੱਢੋਗੇ। ਇਹੀ ਮੋਰਚਾ ਲੱਖੇ ਸਿਧਾਣੇ ਵੱਲੋਂ, ਅਮਿਤੋਜ ਮਾਨ ਵੱਲੋਂ ਜੋ ਤਿੰਨ ਤਰੀਕ ਨੂੰ ਕਾਲ ਕੀਤੀ ਗਈ ਸੀ। ਪਰ ਦੁੱਖ ਦੀ ਘੜੀ ਇਹ ਸੀ ਕਿ ਜਿੱਥੇ ਸਾਡੇ ਪ੍ਰਸ਼ਾਸਨ ਨੂੰ ਸਾਥ ਦੇਣਾ ਚਾਹੀਦਾ ਸੀ, ਉੱਥੇ ਸਾਡੇ ਲੋਕਾਂ ਨੂੰ ਰੋਕਿਆ ਗਿਆ। ਪਰ ਇੱਕ ਇਹ ਵੀ ਵਧੀਆ ਗੱਲ ਰਹੀ ਕਿ ਮੋਰਚੇ ਦੀ ਅਗਵਾਈ ਬਹੁਤ ਵਧੀਆ ਤਰੀਕੇ ਨਾਲ ਕੀਤੀ ਗਈ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਚਲੋ ਮਾੜਾ ਮੋਟਾ ਟਕਰਾਅ ਹੋਇਆ, ਉਹ ਕੋਈ ਭਿਆਨਕ ਰੂਪ ਨਹੀਂ ਬਣਿਆ। ਪਰਮਾਤਮਾ ਇੱਦਾਂ ਹੀ ਖੈਰ ਰੱਖੇ, ਕੋਈ ਅੱਗੇ ਕੋਈ ਭਿਆਨਕ ਰੂਪ ਨਾ ਧਾਰੇ। ਪਰ ਇਹ ਮਸਲਾ ਬਹੁਤ ਗੰਭੀਰ ਹੈ, ਸਾਨੂੰ ਸਭ ਨੂੰ ਇਕਜੁੱਟ ਹੋਣਾ ਪੈਣਾ, ਸਭ ਨੂੰ ਇਸ ਮਸਲੇ ਤੇ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਧਿਆਨ ਦੇਣ ਦੀ ਲੋੜ ਹੈ। ਤੁਸੀਂ ਇਹ ਨਾ ਸੋਚੋ ਕਿ ਅਸੀਂ ਉੱਥੇ ਨਹੀਂ ਰਹਿੰਦੇ ਤਾਂ ਉਹ ਪਾਣੀ ਸਾਡੇ ਅੰਦਰ ਨਹੀਂ ਗਿਆ ਹੋਊਗਾ। ਅਸੀਂ ਸਤਲੁਜ ਦਰਿਆ ਦੇ ਵਿੱਚ ਉਸ ਪਾਣੀ ਨੂੰ ਗੰਦਾ ਕਰ ਲਿਆ ਜੋ ਸਾਡੇ ਪੀਣ ਯੋਗ ਸੀ। ਅੱਜ ਅਸੀਂ ਹਰ ਘਰ ਦੇ ਵਿੱਚ ਫਿਲਟਰ ਤੇ ਜੋ ਆਮ ਘਰਾਂ ਦੇ ਵਿੱਚ ਪਾਣੀ ਆ ਰਿਹਾ, ਚਾਹੇ ਤੁਸੀਂ ਉਹ ਮੋਟਰਾਂ ਰਾਹੀਂ, ਸਮਰਸੀਬਲ ਰਾਹੀਂ ਲੈਂਦੇ ਹੋ, ਉਹ ਪੀਣ ਯੋਗ ਨਹੀਂ ਰਿਹਾ। ਇੰਡਸਟਰੀ ਵਾਲੇ ਸਿੱਧਾ ਉਹ ਪਾਣੀ ਨੂੰ ਸੁੱਟ ਰਹੇ ਨੇ ਦਰਿਆ ਦੇ ਵਿੱਚ, ਉਹ ਪਾਣੀ ਸਿੱਧਾ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਤੇ ਉੱਥੋਂ ਬੜੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ, ਇੱਕ ਬੜੀ ਗੰਦਗੀ ਉੱਥੇ ਜਮ੍ਹਾਂ ਹੋ ਗਈ ਆ। ਤੇ ਹੁਣ ਤੁਸੀਂ ਇਹ ਦੇਖੋ ਵੀ ਇਹ ਜਿਹੜਾ ਇੰਡਸਟਰੀ ਦਾ, ਉੱਥੇ ਇੰਡਸਟਰੀ ਦੀ ਜੋ ਫੈਕਟਰੀਆਂ ਨੇ, ਉਹਨਾਂ ਦੀ ਜਿਹੜੀ ਵੇਸਟੇਜ ਆ, ਜੋ ਕੈਮੀਕਲ ਆ, ਉਹ ਸਿੱਧਾ ਉਸ ਪਾਣੀ ਦੇ ਵਿੱਚ ਡਰੇਨ ਕੀਤਾ ਜਾਂਦਾ ਤੇ ਜਦੋਂ ਉਹ ਡਰੇਨ ਹੁੰਦਾ ਤਾਂ ਫਿਰ ਉਹ ਅੱਗੇ ਜਦੋਂ ਸਤਲੁਜ ਦਰਿਆ 'ਚ ਡਿੱਗਦਾ ਤਾਂ ਉਹ ਪਾਣੀ ਫਿਰ ਪੀਣ ਯੋਗ ਬਚਣਾ ਨਹੀਂ।
ਹੁਣ ਪ੍ਰਵਾਸੀਆਂ ਨੇ, ਉਹਨਾਂ ਨੇ ਜਿੰਨੇ ਇੰਡਸਟਰੀ ਵਾਲੇ ਨੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉਹ ਪਾਣੀ ਅਸੀਂ ਵੀ ਪੀਣਾ। ਸਗੋਂ ਉਹਨਾਂ ਨੇ ਇੱਕ ਲੱਖ ਬੰਦਾ ਜੋ ਕਿਹਾ ਸੀ, ਸਿੱਧਾ ਚੈਲੰਜ ਕੀਤਾ ਸੀ ਪ੍ਰਸ਼ਾਸਨ ਨੂੰ, ਲੱਖੇ ਸਿਧਾਣੇ ਨੂੰ, ਕਿ ਅਸੀਂ ਇੱਕ ਲੱਖ ਬੰਦਾ ਲੈ ਕੇ ਬੈਠਾਂਗੇ, ਤਾਂ ਉੱਥੇ ਬਕਾਇਦਾ ਟੈਂਟ ਲਾਏ ਗਏ, ਉਹਨਾਂ ਨੂੰ ਪੂੜੇ ਛੋਲਿਆਂ ਦਾ ਲੰਗਰ ਖਿਲਾਇਆ ਗਿਆ, ਬਕਾਇਦਾ ਉਹਨਾਂ ਨੂੰ ਕਾਰਪੇਟ ਵਿਛਾ ਕੇ ਉੱਥੇ ਬਿਠਾਇਆ ਗਿਆ। ਤੇ ਜਦੋਂ ਪੱਤਰਕਾਰਾਂ ਨੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਨੂੰ ਪੈਸੇ ਦੇ ਕੇ ਲਿਆਂਦਾ ਗਿਆ ਤੇ ਸਾਡੀ ਅੱਜ ਕੰਮਾਂ ਕਾਰਾਂ ਤੋਂ ਛੁੱਟੀ ਕਰਾਈ ਗਈ ਆ, ਸਾਨੂੰ ਇੱਥੇ ਆਉਣ ਲਈ ਕਿਹਾ ਗਿਆ। ਤਾਂ ਫਿਰ ਜੇ ਉਹ ਪ੍ਰਸ਼ਾਸਨ ਉਹਨਾਂ ਨੂੰ ਨਹੀਂ ਰੋਕ ਸਕਿਆ, ਤਾਂ ਫਿਰ ਸਾਡੇ ਪੰਜਾਬੀਆਂ ਨਾਲ ਕਾਹਦੀ ਖੁੰਦਕ ਹੈ? ਹਾਲਾਂਕਿ ਇਹ ਪਾਣੀ ਹਰੇਕ ਮੰਤਰੀ ਸੰਤਰੀ ਨੇ ਵੀ ਪੀਣਾ, ਇਹ ਪਾਣੀ ਹਰ ਇੱਕ ਮੰਤਰੀ ਦੇ ਬੱਚੇ ਨੇ ਵੀ ਪੀਣਾ, ਚਾਹੇ ਉਹ ਸਾਡਾ ਮੁੱਖ ਮੰਤਰੀ ਹੈ, ਚਾਹੇ ਸਾਡਾ ਪ੍ਰਧਾਨ ਮੰਤਰੀ ਹੈ, ਚਾਹੇ ਸਾਡਾ ਕੋਈ ਅਹੁਦੇਦਾਰ ਬੰਦਾ ਹੈ, ਪਾਣੀ ਹਰ ਇੱਕ ਪੀਂਦਾ। ਤੁਸੀਂ ਇਸ ਗੱਲ ਤੋਂ ਕਿਨਾਰਾ ਨਹੀਂ ਕਰ ਸਕਦੇ ਕਿ ਤੁਸੀਂ ਪਾਣੀ ਨਹੀਂ ਪੀਂਦੇ। ਪਾਣੀ ਤੋਂ ਬਿਨਾਂ ਸਾਡੀ ਜ਼ਿੰਦਗੀ ਸੰਭਵ ਨਹੀਂ। ਪਰ ਉਸ ਵਜ੍ਹਾ ਕਰਕੇ ਜੋ ਕਰੋੜਾਂ ਲੀਟਰ ਪਾਣੀ ਉੱਥੇ ਡਿੱਗ ਰਿਹਾ, ਹਰ ਰੋਜ਼ ਕਰੋੜਾਂ ਲੀਟਰ ਪਾਣੀ ਡਿੱਗ ਰਿਹਾ, ਜੋ ਕੈਮੀਕਲ ਡਿੱਗ ਰਿਹਾ ਉਸ ਪਾਣੀ ਦੇ ਵਿੱਚ, ਤਾਂ ਉਹ ਕਿੰਨੀਆਂ ਭਿਆਨਕ ਬਿਮਾਰੀਆਂ ਦਾ ਰੂਪ ਧਾਰਦਾ ਹੋਊਗਾ, ਇਹ ਗੱਲ ਤੁਸੀਂ ਸੋਚ ਕੇ ਦੇਖੋ। ਅਸੀਂ ਜ਼ਰੂਰ ਪ੍ਰਵਾਸੀਆਂ ਨੂੰ ਬੁਲਾ ਲਿਆ, ਉਹਨਾਂ ਨੂੰ ਪੱਕੇ ਕਰ ਲਿਆ, ਇੱਥੇ ਦੀ ਵੋਟ ਬਣਾਤੀ, ਪਰ ਤੁਸੀਂ ਇਹ ਗੱਲ ਸੋਚੀ ਹੈ ਕਿ ਤੁਸੀਂ ਜਦੋਂ ਹਿਮਾਚਲ 'ਚ ਜਾਂਦੇ ਹੋ ਜਾਂ ਅਦਰ ਸਟੇਟਾਂ 'ਚ ਜਾਂਦੇ ਹੋ, ਉੱਥੇ ਤੁਸੀਂ ਜ਼ਮੀਨ ਦਾ ਇੱਕ ਟੁਕੜਾ ਨਹੀਂ ਖਰੀਦ ਸਕਦੇ। ਹੁਣ ਪਿੱਛੇ ਜਿਹੇ ਮੋਹਾਲੀ ਦੇ ਵਿੱਚ ਵਾਰਦਾਤਾਂ ਹੋਈਆਂ ਨੇ, ਉਹ ਜਿਨ੍ਹਾਂ ਪ੍ਰਵਾਸੀਆਂ ਨੇ ਵਾਰਦਾਤਾਂ ਕੀਤੀਆਂ ਨੇ, ਉਹ ਇੱਥੇ ਰਹਿ ਰਹੇ ਸੀ, ਆਧਾਰ ਕਾਰਡ ਬਣ ਗਏ ਸੀ ਤੇ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਮਾਰਿਆ ਤੇ ਯੂਪੀ ਬਿਹਾਰ ਭੱਜ ਗਏ। ਉਹਨਾਂ ਦੀ ਵੈਰੀਫਿਕੇਸ਼ਨ ਕਿੱਥੋਂ? ਕਿਉਂਕਿ ਉਹਨਾਂ ਦੇ ਆਧਾਰ ਕਾਰਡ ਇੱਥੇ ਦੇ ਬਣ ਚੁੱਕੇ ਨੇ। ਹੁਣ ਜਿਹੜੀ ਮੇਨ ਗੱਲ ਹੈ, ਮੇਨ ਟੌਪਿਕ ਹੈ, ਇੱਥੇ ਜਿਹੜਾ ਮੇਨ ਟੌਪਿਕ ਇੱਕ ਦੂਜਾ ਟੌਪਿਕ ਜੁੜਦਾ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਸਾਡੇ ਉਰੇ ਰਹਿੰਦੇ ਨੇ, ਆਉਣ, ਕੰਮ ਕਰਨ, ਪਰ ਉਹਨਾਂ ਦੀ ਜੋ ਵੈਰੀਫਿਕੇਸ਼ਨ ਹੈ ਉਹ ਜਿੱਥੋਂ ਆਏ ਨੇ ਉੱਥੋਂ ਜ਼ਰੂਰ ਹੋਣੀ ਚਾਹੀਦੀ ਹੈ। ਉਹਨਾਂ ਰਿਸ਼ਤੇਦਾਰ, ਉਹਨਾਂ ਦੇ ਭੈਣ ਭਰਾ, ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਅਗਰ ਉਹ ਕੱਲ੍ਹ ਕਲਾਂ ਨੂੰ ਇੱਥੇ ਕੋਈ ਵਾਰਦਾਤ ਕਰਦੇ ਨੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਕੌਣ ਲੈਂਦਾ, ਇਹ ਚੀਜ਼ ਉੱਥੋਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਤੇ ਇੱਥੇ ਇਹਨਾਂ ਦਾ ਨਾ ਤਾਂ ਆਧਾਰ ਕਾਰਡ ਬਣਨਾ ਚਾਹੀਦਾ, ਨਾ ਵੋਟਰ ਕਾਰਡ ਬਣਨਾ ਚਾਹੀਦਾ, ਨਾ ਰਾਸ਼ਨ ਕਾਰਡ ਬਣਨਾ ਚਾਹੀਦਾ। ਲੁਧਿਆਣੇ ਦੇ ਵਿੱਚ ਜਿੰਨੀਆਂ ਫੈਕਟਰੀਆਂ ਨੇ, ਉੱਥੇ ਆਪਣੇ ਪੰਜਾਬੀ ਬੰਦਿਆਂ ਨੂੰ ਜ਼ਿਆਦਾਤਰ ਕੰਮ ਨਹੀਂ ਮਿਲ ਰਿਹਾ। ਪੰਜਾਬੀ ਬੰਦਾ ਦਿਹਾੜੀ ਮਜ਼ਦੂਰੀ ਕਰਨ ਲਈ ਮਜਬੂਰ ਹੋਇਆ ਪਿਆ ਕਿਉਂਕਿ ਉਹਨੂੰ ਕੰਮ ਨਹੀਂ ਮਿਲ ਰਿਹਾ। ਇਹਦੀ ਵਜ੍ਹਾ ਵੀ ਸਾਡੇ ਖੁਦ ਪੰਜਾਬੀ ਨੇ। ਅਸੀਂ ਆਪਣੇ ਹੱਥੀਂ ਕੰਮ ਕਰਨਾ ਚਾਹੁੰਦੇ ਨਹੀਂ ਸੀ, ਇਸ ਕਰਕੇ ਸਾਨੂੰ ਪ੍ਰਵਾਸੀਆਂ ਦੀ ਜ਼ਰੂਰਤ ਪਈ। ਪਹਿਲਾਂ ਅਸੀਂ ਪਿੰਡਾਂ 'ਚ ਬੁਲਾਏ, ਗੋਹਾ ਕੂੜਾ ਸੁੱਟਣ ਨੂੰ ਬੁਲਾਏ, ਜ਼ਮੀਨਾਂ ਦੀ ਰਾਖੀ ਕਰਨ ਨੂੰ ਬੁਲਾਏ, ਪਰ ਅਸੀਂ ਉਹਨਾਂ ਨੂੰ ਉੱਥੇ ਪੱਕੇ ਕਰ ਲਿਆ। ਇਹਦੇ ਵਿੱਚ ਸਾਡੇ ਪੰਜਾਬੀਆਂ ਦੀ ਵੀ ਬਹੁਤ ਵੱਡੀ ਗਲਤੀ ਹੈ।
ਅਗਰ ਅਸੀਂ ਹੱਥੀਂ ਕੰਮ ਕਰਦੇ, ਇਸ ਹੱਥੀਂ ਕੰਮ ਕਰਨ ਤੋਂ ਨਾ ਕਤਰਾਉਂਦੇ, ਤਾਂ ਏਡੀ ਵੱਡੀ ਆਮਦ ਦੇ ਵਿੱਚ ਇਹ ਪ੍ਰਵਾਸੀ ਇੱਥੇ ਰਹਿ ਨਹੀਂ ਸਕਦੇ ਸੀ। ਅਸੀਂ ਦੋਸ਼ ਇੱਕ ਪਾਸੇ ਨਾ ਦਈਏ, ਦੋਸ਼ ਦੋਨਾਂ ਪਾਸੋਂ ਹੀ ਆ। ਅਗਰ ਪ੍ਰਵਾਸੀਆਂ ਨੂੰ ਬੁਲਾ ਲਿਆ ਤਾਂ ਉਹ ਆਪਣੀ ਮਰਿਆਦਾ ਦੇ ਵਿੱਚ ਰਹਿਣ, ਆਪਣੀ ਲਿਮਟ ਦੇ ਵਿੱਚ ਰਹਿਣ, ਆਪਣੇ ਇੱਕ ਲਿਹਾਜ਼ੇ 'ਚ ਰਹਿਣ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਵਾ। ਹੁਣ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਤੁਸੀਂ ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਉੱਥੋਂ ਕਰੋ ਜਿੱਥੋਂ ਆਏ ਨੇ। ਇਹਨਾਂ ਰਿਸ਼ਤੇਦਾਰਾਂ ਵਿੱਚ ਕੌਣ ਹੈ, ਇਹਨਾਂ ਦੇ ਪਰਿਵਾਰ ਕਿੱਥੇ ਰਹਿੰਦੇ ਨੇ, ਕਿਉਂਕਿ ਇਹਨਾਂ ਦੇ ਆਧਾਰ ਕਾਰਡ ਇੱਥੇ ਦੇ ਬਣੇ ਹੋਏ ਨੇ, ਵੋਟਰ ਕਾਰਡ ਇੱਥੇ ਦੇ ਬਣੇ ਹੋਏ ਨੇ, ਵੋਟਾਂ ਪਾਉਂਦੇ ਨੇ, ਸਰਕਾਰ ਬਣਾਉਂਦੇ ਨੇ, ਪਰ ਜਦੋਂ ਇੱਥੇ ਕੋਈ ਵਾਰਦਾਤ ਹੁੰਦੀ ਹੈ ਫਿਰ ਉਧਰ ਆਪਣੇ ਚਲੇ ਜਾਂਦੇ ਨੇ, ਨਾ ਤਾਂ ਇਹਨਾਂ ਦਾ ਕੋਈ ਪਤਾ ਟਿਕਾਣਾ ਹੁੰਦਾ, ਨਾ ਹੀ ਫਿਰ ਇਹ ਲੱਭਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਤੇ ਜੋ ਕਾਣੇ ਕਾਲੇ ਪਾਣੀ ਦਾ ਮੁੱਦਾ, ਇਹ ਗੰਭੀਰ ਮੁੱਦਾ, ਸੋਚਣ ਦੀ ਲੋੜ ਹੈ। ਇਹ ਨਾ ਸੋਚੋ ਕਿ ਅਸੀਂ ਉੱਥੇ ਰਹਿੰਦੇ ਨਹੀਂ, ਉਹ ਪਾਣੀ ਨਹੀਂ ਪੀਂਦੇ ਤਾਂ ਸਾਡੇ ਤੇ ਕੋਈ ਇਫੈਕਟ ਨਹੀਂ ਪੈਂਦਾ। ਪਾਣੀ ਤਾਂ ਧਰਤੀ ਦੇ ਵਿੱਚ ਕਿਤੋਂ ਦਾ ਕਿਤੋਂ ਆ ਹੀ ਰਿਹਾ ਵਾ, ਚਾਹੇ ਉਹ ਸਮੁੰਦਰਾਂ ਰਾਹੀਂ ਆਉਂਦਾ, ਚਾਹੇ ਉਹ ਦਰਿਆ ਰਾਹੀਂ ਆਉਂਦਾ, ਪਾਣੀ ਤਾਂ ਅਸੀਂ ਹਰ ਇੱਕ ਇਨਸਾਨ ਪੀਂਦਾ ਹੀ ਹੈ। ਹੁਣ ਘਰਾਂ ਵਿੱਚ ਤੁਸੀਂ ਦੇਖਿਆ ਕਈ ਵਾਰ ਜੋ ਸਮਰਸੀਬਲ ਮੋਟਰਾਂ ਨੇ ਜਾਮ ਹੋ ਜਾਂਦੀਆਂ ਨੇ, ਕਿਉਂਕਿ ਜੋ ਫੈਕਟਰੀ ਵਾਲੇ ਥੱਲੇ ਡਰੇਨ ਕਰਕੇ ਪਾਣੀ ਪਾ ਰਹੇ ਨੇ ਸਿੱਧਾ ਧਰਤੀ ਦੇ ਵਿੱਚ, ਉਹ ਕੈਮੀਕਲ ਪਾਣੀ ਦੇ ਵਿੱਚ ਰਚ ਕੇ ਮੋਟਰ ਨੂੰ ਜਾਮ ਕਰ ਦਿੰਦਾ। ਤੇ ਉਹ ਤੁਸੀਂ ਦੇਖਿਓ ਕਿ ਕਈ ਵਾਰ ਮੋਟਰਾਂ ਜਾਮ ਹੋ ਜਾਂਦੀਆਂ ਨੇ, ਸੜ ਜਾਂਦੀਆਂ ਨੇ, ਕਿਉਂਕਿ ਉਹ ਥੱਲਿਓਂ ਪਾਣੀ ਨਾਲ ਜੋ ਕੈਮੀਕਲ ਇਕੱਠਾ ਹੁੰਦਾ, ਕੁਛ ਨਾ ਕੁਛ, ਚਾਹੇ ਉਹ ਆਪਣੇ ਹੌਜ਼ਰੀ ਦਾ ਕੰਮ ਕਰਦੇ ਨੇ, ਜੋ ਵੀ ਉਹ ਚੋਂ ਵੇਸਟ ਨਿਕਲਦੇ ਉਹ ਧਰਤੀ ਦੇ ਵਿੱਚ ਪਾ ਰਹੇ ਨੇ। ਸੋ ਇਹ ਕੁਦਰਤ ਨਾਲ ਖਿਲਵਾੜ ਕਰ ਰਹੇ ਨੇ। ਜੋ ਪਾਣੀ ਪੀਣ ਲਾਇਕ ਸੀ ਉਹ ਅਸੀਂ ਦੂਸ਼ਿਤ ਕਰ ਲਿਆ। ਸੋ ਹੁਣ ਇਹੀ ਬੇਨਤੀ ਹੈ ਕਿ ਤੁਸੀਂ ਇੰਨਾ ਕੁ ਸਹਿਯੋਗ ਜ਼ਰੂਰ ਦਿਓ ਕਿ ਤੁਸੀਂ ਉਸ ਕਾਲੇ ਪਾਣੀ ਦੀ ਦਸ਼ਾ ਸੁਧਾਰ ਸਕੀਏ, ਉਸ ਗੰਦੇ ਨਾਲੇ ਦੀ ਦਸ਼ਾ ਸੁਧਾਰ ਸਕੀਏ। ਜੋ ਬੁੱਢਾ ਦਰਿਆ ਕਿਹਾ ਜਾਂਦਾ ਸੀ ਉਹ ਅੱਜ ਬੁੱਢਾ ਨਾਲਾ ਬਣ ਗਿਆ। ਸੋ ਅਸੀਂ ਮੁੜ ਤੋਂ ਆਪਣੇ ਪਾਣੀ ਨੂੰ ਸਾਫ਼ ਕਰੀਏ, ਆਪਣੇ ਸਰੀਰ ਨੂੰ ਸਾਫ਼ ਕਰੀਏ, ਆਪਣੀਆਂ ਆਉਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਆਪਣੇ ਆਪ ਦੀ ਰੱਖਿਆ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ ਜਾਂ ਸ਼ਬਦਾਂ ਦਾ ਲਿਹਾਜ਼ਾ ਵਿਗੜਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।